ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਔਰ ਮੇਰਾ ਹੁਲੀਆ ਦੇਖੋ ਤੁਸੀਂ ਕੀ ਬਣਿਆ ਪਿਆ। ਤੇ ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ। ਤੇ ਹੁਣ ਟਾਈਮ ਹੋ ਗਿਆ ਪੌਣੇ ਨੌ ਦਾ, ਟਾਈਮ ਬਹੁਤ ਹੋ ਗਿਆ ਤੇ ਬਹੁਤ ਜ਼ਿਆਦਾ ਕੰਮ ਵਧਿਆ ਹੋਇਆ ਸੀਗਾ ਅੱਜ, ਤੇ ਵਲੌਗ ਹੀ ਨਹੀਂ ਪੈ ਰਹੇ ਜੀ। ਬੜਾ ਹੀ ਔਖਾ ਹੋਇਆ ਪਿਆ ਵਲੌਗ ਪਾਉਣ ਦਾ, ਤਾਂ ਕੰਮ ਹੀ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਕਿਉਂਕਿ ਕੰਮ ਜ਼ਿਆਦਾ ਹੋ ਗਿਆ। ਆਪਾਂ ਜਦੋਂ ਦਾ ਸਟਿਚਿੰਗ ਵਗੈਰਾ ਤੇ ਹੋਰ ਕਈ ਕੰਮ ਸ਼ੁਰੂ ਕਰ ਲਏ ਨਾ, ਤੇ ਕੰਮ ਪ੍ਰਮਾਤਮਾ ਦੀ ਕਿਰਪਾ ਨਾਲ ਕਾਫੀ ਜ਼ਿਆਦਾ ਵਧ ਗਿਆ, ਤੇ ਫਿਰ ਔਖਾ ਹੋ ਜਾਂਦਾ ਇਕੱਲਿਆਂ ਨੂੰ, ਹਨਾ। ਥਕਾਵਟ ਵੀ ਬਹੁਤ ਹੋ ਜਾਂਦੀ ਹੈ ਤੇ ਕੰਮ ਵੀ ਬਹੁਤ ਹੋ ਜਾਂਦਾ, ਆਰਡਰ ਵੀ ਫਟਾਫਟ ਭੁਗਤਾਉਣੇ ਬੜੇ ਔਖੇ ਹੋ ਜਾਂਦੇ ਆ, ਟਾਈਮ ਸਿਰ ਕੱਢਣੇ ਵੀ ਬੜੇ ਜ਼ਰੂਰੀ ਹੁੰਦੇ ਆ, ਹਨਾ। ਜੇ ਨਹੀਂ ਜਾਂਦੇ ਤਾਂ ਭੈਣਾਂ ਫਿਰ ਕਹਿਣਗੀਆਂ ਕਿ ਤੁਸੀਂ ਸਾਡੇ ਆਰਡਰ ਕੱਢਦੇ ਨਹੀਂ ਹੈਗੇ ਛੇਤੀ। ਇਸ ਕਰਕੇ ਮੈਂ ਸਟੈਂਡ ਲਾ ਲਾਂ। ਅੱਜ ਵੀ ਬਸ ਮੈਂ ਤੁਹਾਡੇ ਲਈ ਇੱਕ ਫਟਾਫਟ ਵੀਡੀਓ ਬਣਾ ਰਹੀ ਹਾਂ, ਔਰ ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਵਾਲੀ। ਹਜੇ ਜਿਹੜੀ ਉਹ ਦਾਣੇ ਦਾਣੇ ਵਾਲੀ ਪ੍ਰੋਬਲਮ ਸੀ ਇੱਕ ਗੁੜੀਆ ਦੀ, ਉਹਦੇ ਬਾਰੇ ਮੈਥੋਂ ਵਲੌਗ ਬਣ ਨਹੀਂ ਰਿਹਾ ਹੈਗਾ, ਉਹ ਵੀ ਦੇਣਾ ਹੈਗਾ ਵਲੌਗ, ਬਹੁਤ ਜ਼ਰੂਰੀ ਆ ਉਹ ਵੀ। ਤੇ ਅੱਜ ਵੀ ਮੈਂ ਤੁਹਾਡੇ ਨਾਲ ਬਸ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਕਰੂੰਗੀ, ਬਹੁਤ ਲੰਬਾ ਚੌੜਾ ਭਾਸ਼ਣ ਨਹੀਂ ਦੇਵਾਂਗੇ ਆਪਾਂ ਅੱਜ। ਬੜਾ ਕਹਿੰਦੇ ਨੇ ਬਹੁਤ ਲੰਬੀਆਂ ਚੌੜੀਆਂ ਗੱਲਾਂ ਕਰਦੇ ਹੋ ਤੁਸੀਂ, ਆਪਾਂ ਬਹੁਤ ਜ਼ਿਆਦਾ ਲੰਬੀਆਂ ਚੌੜੀਆਂ ਗੱਲਾਂ ਨਹੀਂ ਕਰਾਂਗੇ, ਹਨਾ। ਤੇ ਕੁਛ ਭੈਣਾਂ ਤਾਂ ਹੁਣ ਸ਼ਾਪ ਤੇ ਮਿਲਣ ਹੀ ਆ ਜਾਂਦੀਆਂ ਨੇ, ਬਹੁਤ ਵਧੀਆ ਲੱਗਦਾ ਹੈਗਾ ਮੈਨੂੰ। ਇੱਕ ਭੈਣ ਆਏ ਸੀਗੇ ਮਨਦੀਪ ਰੋਡੇ ਤੋਂ, ਬਹੁਤ ਵਧੀਆ ਲੱਗੇ, ਬਹੁਤ ਵਧੀਆ ਲੱਗਦਾ ਜੀ ਮਿਲਦੇ ਆ ਜਦੋਂ, ਹਨਾ, ਕਿਉਂਕਿ ਤੁਸੀਂ ਤਾਂ ਮੈਨੂੰ ਦੇਖਦੇ ਰਹਿੰਦੇ ਹੋ, ਮੈਂ ਤੁਹਾਨੂੰ ਫਸਟ ਟਾਈਮ ਮਿਲਦੀ ਹੁੰਦੀ, ਮੈਨੂੰ ਬਹੁਤ ਚੰਗਾ ਲੱਗਦਾ ਮਿਲ ਕੇ ਫਿਰ। ਤੇ ਚਲੋ ਜੀ, ਚੱਲਦਾ ਰਹਿੰਦਾ ਆਪਣਾ ਹੈ ਇਹ ਆਦਾਨ ਪ੍ਰਦਾਨ ਗੱਲਾਂ ਬਾਤਾਂ ਦਾ, ਵਧੀਆ ਲੱਗਦਾ। ਕਈਆਂ ਨਾਲ ਫੋਨ ਤੇ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ। ਤੇ ਬਾਕੀ ਨਾ ਕੁਛ ਕੁ ਪ੍ਰੋਬਲਮਸ ਹੈਗੀਆਂ ਨੇ ਭੈਣਾਂ ਦੀਆਂ, ਮੇਰੇ ਧਿਆਨ 'ਚ ਹੈਗੀਆਂ ਨੇ, ਤੇ ਅੱਜ ਮੇਰੇ ਦਿਮਾਗ ਦੇ ਵਿੱਚ ਇੱਕ ਛੋਟੀ ਜਿਹੀ ਪ੍ਰੋਬਲਮ ਹੈਗੀ ਸੀਗੀ, ਤੇ ਉਹ ਹੈਗੀ ਕੰਸਟੀਪੇਸ਼ਨ ਦੀ, ਜਾਂ ਇੱਕ ਭੈਣ ਨੇ ਕਿਹਾ ਸੀਗਾ ਬਵਾਸੀਰ ਬਾਰੇ, ਹੈ ਨਾ, ਪਾਇਲਸ ਦੀ ਪ੍ਰੋਬਲਮ। ਜਿਹੜੀ ਪਾਇਲਸ ਪ੍ਰੋਬਲਮ ਹੈਗੀ ਹੈ ਨਾ, ਇਹ ਉਦੋਂ ਹੁੰਦੀ ਹੈ ਜਦੋਂ ਸਾਨੂੰ ਕੰਸਟੀਪੇਸ਼ਨ ਰਹਿੰਦੀ ਹੈ ਔਰ ਕੰਟੀਨਿਊਸਲੀ ਰਹਿੰਦੀ ਹੈ, ਬਹੁਤ ਲੰਬਾ ਸਮਾਂ ਰਹਿੰਦੀ ਹੈ, ਹੈ ਨਾ, ਲੰਬੇ ਸਮੇਂ ਤੋਂ ਚੱਲੀ ਆ ਰਹੀ ਹੁੰਦੀ ਹੈ, ਤੇ ਉਦੋਂ ਇਹ ਹੌਲੀ ਹੌਲੀ ਜਿਹੜੀ ਕਨਸਟੀਪੇਸ਼ਨ ਹੈ ਇਹ ਪਾਇਲਸ ਦਾ ਰੂਪ ਲੈ ਜਾਂਦੀ ਹੈ। ਸੋ ਪਾਇਲਸ ਹੈ ਜਿਹੜੀ, ਪਹਿਲਾਂ ਤਾਂ ਕਨਸਟੀਪੇਸ਼ਨ ਹੀ ਬਹੁਤ ਜ਼ਿਆਦਾ ਪ੍ਰੋਬਲਮੈਟਿਕ ਹੈਗੀ ਹੈ, ਤੇ ਉਸ ਤੋਂ ਬਾਅਦ ਫਿਰ ਪਾਇਲਸ, ਹੈ ਨਾ। ਉਹਦੇ ਵਾਸਤੇ ਮੈਂ ਅੱਜ ਤੁਹਾਨੂੰ ਖੜੀ ਖੜੀ ਥੋੜ੍ਹੀ ਦੇਰ ਦੋ ਚਾਰ ਮਿੰਟ ਦੇ ਵਿੱਚ ਹੀ ਤੁਹਾਨੂੰ ਇੱਕ ਚੀਜ਼ ਦੱਸ ਦਿੰਦੀ ਹਾਂ, ਹਨਾ, ਇੱਕ ਨੁਸਖਾ ਦੱਸ ਦਿੰਦੀ ਹਾਂ, ਇੱਕ ਰੈਮਡੀ ਦੱਸ ਦਿੰਦੀ ਹਾਂ, ਤੁਸੀਂ ਉਹਨੂੰ ਫੋਲੋ ਜ਼ਰੂਰ ਕਰਿਓ ਜਿਨ੍ਹਾਂ ਜਿਨ੍ਹਾਂ ਨੂੰ ਪ੍ਰੋਬਲਮਸ ਆ, ਕਿਉਂਕਿ ਪੇਟ ਤੋਂ ਹੀ ਸਾਰੀਆਂ ਪ੍ਰੋਬਲਮਸ ਸ਼ੁਰੂ ਹੁੰਦੀਆਂ ਨੇ। ਅਗਰ ਤੁਹਾਡਾ ਪੇਟ ਸਾਫ਼ ਨਹੀਂ ਹੁੰਦਾ ਤਾਂ ਤੁਹਾਨੂੰ ਬਿਮਾਰੀਆਂ ਹੀ ਬਿਮਾਰੀਆਂ ਨੇ ਜੀ। ਜ਼ਿਆਦਾ ਬਿਮਾਰੀਆਂ ਜਿਹੜੀਆਂ ਉਹ ਸਾਡੇ ਪੇਟ ਤੋਂ ਹੀ ਹੁੰਦੀਆਂ ਨੇ। ਸੋ ਪੇਟ ਦਾ ਸਾਫ਼ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਉਹਦੇ ਲਈ ਮੈਂ ਅੱਜ ਤੁਹਾਨੂੰ ਦੱਸ ਦਿੰਦੀ ਹਾਂ ਕਿ ਛੋਟਾ ਜਿਹਾ ਨੁਸਖਾ ਹੈਗਾ, ਤੁਸੀਂ ਜ਼ਰੂਰ ਫੋਲੋ ਕਰਨਾ ਹੈ। ਤੁਸੀਂ ਨਾ ਉਹ ਲੈ ਲੈਣੀਆਂ ਹੈਗੀਆਂ ਨੇ ਹਰੜਾਂ, ਛੋਟੀ ਹਰੜ ਹੁੰਦੀ ਹੈ ਜਿਵੇਂ, ਹਨਾ, ਛੋਟੀਆਂ ਹਰੜਾਂ ਲੈ ਲੈਣੀਆਂ ਨੇ। ਉਹਨਾਂ ਨੂੰ ਤੁਸੀਂ ਥੋੜ੍ਹੇ ਜਿਹੇ ਇੱਕ ਚਮਚ ਦੇਸੀ ਘੀ ਦੇ ਵਿੱਚ ਉਹ ਕਰ ਲੈਣਾ ਹੈ, ਰੋਸਟ ਕਰ ਲੈਣਾ, ਠੀਕ ਹੈ, ਭੁੰਨ ਲੈਣਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਸਾਈਡ ਤੇ ਕੱਢ ਦੇਣਾ। ਤੇ ਫਿਰ ਬਿਨਾਂ ਘੀ ਤੋਂ ਜਿਵੇਂ ਪੰਜਾਹ ਗ੍ਰਾਮ ਜੇ ਆਪਾਂ ਹਰੜਾਂ ਲਈਆਂ, ਵੀਹ ਗ੍ਰਾਮ ਸੌਂਫ ਲੈ ਲਿਓ ਤੇ ਸੌਂਫ ਨੂੰ ਡਰਾਈ ਰੋਸਟ ਕਰ ਲਿਓ, ਬਿਨਾਂ ਘੀ ਤੋਂ ਹੀ ਉਹਨੂੰ ਭੁੰਨ ਲਿਓ, ਸੁੱਕਾ ਹੀ ਭੁੰਨ ਲਿਓ, ਹਨਾ। ਤੇ ਉਹਨਾਂ ਦਾ ਪਾਊਡਰ ਬਣਾ ਲਿਓ। ਹਰੜਾਂ ਨੂੰ ਵੀ ਪਹਿਲਾਂ ਤੁਸੀਂ ਰੋਸਟ ਕਰ ਲੈਣਾ, ਭੁੰਨ ਲੈਣਾ, ਉਸ ਤੋਂ ਬਾਅਦ ਤੁਸੀਂ ਉਹਨੂੰ ਕਿਸੇ ਮਿਕਸੀ ਜਾਰ ਦੇ ਵਿੱਚ ਗ੍ਰਾਈਂਡ ਕਰ ਲਿਓ ਤਾਂ ਪਾਊਡਰ ਬਣ ਜਾਊਗਾ। ਤੇ ਇਸੇ ਤਰ੍ਹਾਂ ਹੀ ਸੌਂਫ ਆ ਜਿਹੜਾ, ਉਹਦਾ ਪਾਊਡਰ ਬਣਾ ਲਿਓ ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ। ਉਹਦੇ ਵਿੱਚ ਦੋ ਚਾਰ ਚਮਚ ਹੈਗੇ ਆ ਜਿਹੜੇ ਉਹ ਈਸਬਗੋਲ ਦੇ ਪਾ ਲਿਓ, ਇੱਕ ਬਹੁਤ ਵਧੀਆ ਪਾਊਡਰ ਬਣ ਜਾਊਗਾ। ਰਾਤ ਨੂੰ ਖਾਣਾ ਖਾਣ ਤੋਂ ਬਾਅਦ ਨਾਰਮਲ ਵਾਟਰ ਨਾਲ ਤੁਸੀਂ ਉਹ ਜਿਹੜਾ ਚੂਰਨ ਹੈਗਾ ਸੌਣ ਤੋਂ ਪਹਿਲਾਂ ਲੈ ਲਿਓ। ਕਨਸਟੀਪੇਸ਼ਨ ਦੀ ਪ੍ਰੋਬਲਮ ਹੈ ਜਿਹੜੀ, ਉਹ ਤੁਹਾਡੀ ਫਸਟ ਡੇ ਤੋਂ ਹੀ ਠੀਕ ਹੋਣੀ ਸ਼ੁਰੂ ਹੋ ਜੂਗੀ, ਠੀਕ ਹੈ ਜੀ। ਅਗਰ ਤੁਹਾਡੀ ਕਨਸਟੀਪੇਸ਼ਨ ਦੀ ਪ੍ਰੋਬਲਮ ਠੀਕ ਹੋ ਗਈ, ਪੇਟ ਸਾਫ਼ ਹੋਣ ਲੱਗ ਗਿਆ, ਤੇ ਇੱਕ ਤਾਂ ਉਹਦੇ ਨਾਲ ਹੀ ਬਹੁਤ ਜ਼ਿਆਦਾ ਤੁਸੀਂ ਐਕਟਿਵ ਵੀ ਰਹਿਣ ਲੱਗ ਜਾਓਗੇ, ਤੁਹਾਨੂੰ ਭੁੱਖ ਲੱਗਣ ਲੱਗ ਜੂਗੀ, ਤੁਹਾਡੀ ਸਿਹਤ ਠੀਕ ਰਹਿਣ ਲੱਗ ਜੂਗੀ। ਕਿਉਂਕਿ ਜਦੋਂ ਤੁਹਾਡਾ ਪੇਟ ਸਾਫ਼ ਨਹੀਂ ਹੁੰਦਾ, ਤੁਸੀਂ ਸੁਸਤ ਰਹਿੰਦੇ ਹੋ, ਤੁਹਾਨੂੰ ਕੁਝ ਵੀ ਚੰਗਾ ਨਹੀਂ ਲੱਗਦਾ। ਤੇ ਉਸ ਤੋਂ ਬਾਅਦ ਫਿਰ ਜਿਹੜੀ ਇਹਦੀ ਪਾਇਲਸ ਦੀ ਪ੍ਰੋਬਲਮ ਹੈਗੀ ਹੈ ਤੁਹਾਡੀ ਬਵਾਸੀਰ ਦੀ, ਉਹਨੇ ਆਟੋਮੈਟਿਕਲੀ ਠੀਕ ਹੋ ਜਾਣਾ, ਠੀਕ ਹੈ ਜੀ। ਸੋ ਛੋਟਾ ਜਿਹਾ ਨੁਸਖਾ ਹੈਗਾ, ਤੁਸੀਂ ਇਹਨੂੰ ਫੋਲੋ ਜ਼ਰੂਰ ਕਰਨਾ। ਜਿਨ੍ਹਾਂ ਜਿਨ੍ਹਾਂ ਨੂੰ ਕਨਸਟੀਪੇਸ਼ਨ ਦੀ ਜਾਨੀ ਕਬਜ਼ ਦੀ ਪ੍ਰੋਬਲਮ ਹੈਗੀ ਹੈ, ਉਹਨਾਂ ਨੇ ਇਹ ਨੁਸਖਾ ਜਿਹੜਾ ਜ਼ਰੂਰ ਯੂਜ਼ ਕਰਨਾ ਹੈ। ਕੋਈ ਔਖਾ ਨਹੀਂ ਹੈਗਾ, ਤਿੰਨ ਹੀ ਚੀਜ਼ਾਂ ਨੇ। ਈਸਬਗੋਲ, ਜਾਨੀ ਈਸਬਗੋਲ ਦਾ ਜਿਹੜਾ ਛਿਲਕਾ ਬੁਰਾਦਾ ਜਿਹਾ ਮਿਲ ਜਾਂਦਾ, ਡੱਬੀ ਮਿਲ ਜਾਂਦੀ ਹੈ, ਤੇ ਇੱਕ ਹੈਗਾ ਸੌਂਫ ਹੈਗੀ ਆ ਤੇ ਇੱਕ ਛੋਟੀਆਂ ਹਰੜਾਂ ਹੈਗੀਆਂ ਨੇ, ਠੀਕ ਹੈ। ਪੰਜਾਹ ਗ੍ਰਾਮ ਛੋਟੀਆਂ ਹਰੜਾਂ ਲੈ ਲਿਓ, ਵੀਹ ਗ੍ਰਾਮ ਸੌਂਫ ਲੈ ਲਿਓ ਤੇ ਤਿੰਨ ਚਾਰ ਚਮਚ ਉਹਦੇ ਵਿੱਚ ਤੁਸੀਂ ਈਸਬਗੋਲ ਦਾ ਬੁਰਾਦਾ ਜਿਹਾ ਜਿਹੜਾ ਹੁੰਦਾ ਉਹ ਤੁਸੀਂ ਪਾ ਲਿਓ, ਠੀਕ ਹੈ ਜੀ। ਉਹਨੂੰ ਇੱਕ ਡੱਬੀ 'ਚ ਪਾ ਕੇ ਉਹ ਚੂਰਨ ਨੂੰ ਰੱਖ ਲਿਓ ਤੇ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਨਾਰਮਲ ਪਾਣੀ ਹੁੰਦਾ ਜਿਹੜਾ, ਠੰਡਾ ਪਾਣੀ ਨਹੀਂ ਫਰਿੱਜ ਦਾ, ਜਾਂ ਹਲਕਾ ਜਿਹਾ ਜੇ ਠਰ ਭੰਨਿਆ ਹੋਵੇ, ਜਿਹਨੂੰ ਆਪਾਂ ਨਿੱਘਾ ਜਿਹਾ ਕਹਿ ਦਿੰਦੇ ਆ, ਉਹਦੇ ਨਾਲ ਤੁਸੀਂ ਉਹ ਲੈ ਲਿਓ ਜਾਂ ਗਰਮ ਦੁੱਧ ਨਾਲ ਲੈ ਲਓ, ਠੀਕ ਹੈ ਜੀ। ਤੇ ਤੁਹਾਡੀ ਕਨਸਟੀਪੇਸ਼ਨ ਹੈ ਜਿਹੜੀ ਉਹ ਠੀਕ ਹੋ ਜੂਗੀ। ਤੇ ਬਸ ਮੈਂ ਤੁਹਾਡੇ ਸਾਹਮਣੇ ਇੰਨੀਆਂ ਕੁ ਗੱਲਾਂ ਕਰਨੀਆਂ ਸੀ ਕਿ ਮੇਰੀਆਂ ਭੈਣਾਂ ਦੀ ਜਿਹੜੀ ਪ੍ਰੋਬਲਮ ਹੈਗੀ ਹੈ ਉਹ ਪੁੱਛਦੀਆਂ ਰਹਿੰਦੀਆਂ ਨੇ, ਸੋ ਦੱਸਣਾ ਜ਼ਰੂਰੀ ਸੀਗਾ। ਸੋ ਮੈਂ ਇਸ ਕਰਕੇ ਤੁਹਾਡੇ ਸਾਹਮਣੇ ਆਈ ਹਾਂ, ਅਦਰਵਾਈਜ਼ ਬਿਲਕੁਲ ਹੀ ਟਾਈਮ ਨਹੀਂ ਹੁੰਦਾ ਜੀ, ਹੁਣ ਤਾਂ ਬਸ ਪੁੱਛੋ ਹੀ ਨਾ, ਹਨਾ। ਬਸ ਇਦਾਂ ਹੀ ਆਇਆ ਕਰੂੰਗੀ ਕੁਛ ਨਾ ਕੁਛ ਦੱਸਣ ਵਾਸਤੇ, ਹਨਾ। ਤੇ ਨਾਲੇ ਤਾਂ ਤੁਸੀਂ ਬੋਰ ਨਹੀਂ ਹੋਵੋਗੇ ਤੇ ਨਾਲੇ ਕੋਈ ਮਤਲਬ ਕਿ ਕੋਈ ਇੰਪੋਰਟੈਂਟ ਜਿਹੜੀ ਕੋਈ ਚੀਜ਼ ਹੁੰਦੀ ਹੈ, ਗੱਲ ਹੁੰਦੀ ਹੈ ਜਿਹੜੀ ਦੱਸਣੀ ਜ਼ਰੂਰੀ ਹੁੰਦੀ ਹੈ, ਉਹ ਮੈਂ ਜ਼ਰੂਰ ਦੱਸਿਆ ਕਰੂੰਗੀ ਤੁਹਾਨੂੰ, ਹਨਾ। ਕੋਸ਼ਿਸ਼ ਕਰਿਆ ਕਰੂੰਗੀ ਕਿ ਡੇਲੀ ਤੁਹਾਡੇ ਸਾਹਮਣੇ ਆਵਾਂ। ਸੋ ਇਹ ਜਿਹੜੀ ਰੈਮਡੀ ਹੈਗੀ ਹੈ, ਇਹਨੂੰ ਫੋਲੋ ਜ਼ਰੂਰ ਕਰਨਾ ਹੈ। ਫੋਲੋ ਕਰਕੇ ਇਹਦਾ ਰਿਜ਼ਲਟ ਹੈ ਜਿਹੜਾ ਉਹ ਜ਼ਰੂਰ ਸ਼ੇਅਰ ਕਰੋ ਤਾਂ ਕਿ ਬਾਕੀ ਭੈਣਾਂ ਨੂੰ ਵੀ ਫਾਇਦਾ ਹੋ ਸਕੇ। ਇਸ ਤਰ੍ਹਾਂ ਦੀਆਂ ਵੀਡੀਓਜ਼ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚਲੋ ਠੀਕ ਹੈ ਜੀ, ਹੁਣ ਖਾਣਾ ਖਾ ਲਈਏ ਆਪਾਂ, ਕੱਪੜੇ ਚੇਂਜ ਕਰ ਲਈਏ ਤੇ ਫਿਰ ਕੱਲ ਨੂੰ ਫਿਰ ਮਿਲਦੇ ਹਾਂ ਇੱਕ ਵਧੀਆ ਜਿਹੀ ਵੀਡੀਓ ਲੈ ਕੇ। ਤੇ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।